ਜਗਦਾਤੀ ਦੇ ਸੋਹਣੇ ਦੁਆਰੇ, ਇੱਧਰ ਉੱਧਰ ਚੱਲਣ ਭੰਡਾਰੇ। ਜਗਦਾਤੀ ਦੇ ਸੋਹਣੇ ਦੁਆਰੇ, ਇੱਧਰ ਉੱਧਰ ਚੱਲਣ ਭੰਡਾਰੇ। ਮਾਂ ਦੇ ਸੇਵਕ ਹੱਕ ਮਾਰੇ, ਆ ਜਾਓ ਭਗਤੋ ਆ ਜਾਓ, ਲੰਗਰ ਛਕ ਕੇ ਜਾਣਾ ਜੀ, ਉਹ ਲੰਗਰ ਛਕ ਕੇ ਜਾਣਾ ਜੀ। ਲੰਗਰ ਛਕ ਕੇ ਜਾਣਾ ਜੀ, ਲੰਗਰ ਛਕ ਕੇ ਜਾਣਾ ਜੀ। ਉਹ ਲੰਗਰ ਛਕ ਕੇ ਜਾਣਾ ਜੀ, ਲੰਗਰ ਛਕ ਕੇ ਜਾਣਾ ਜੀ। ਲੰਗਰ ਛਕ ਕੇ ਜਾਣਾ ਜੀ, ਲੰਗਰ ਛਕ ਕੇ ਜਾਣਾ ਜੀ। ਜਿੰਨੇ ਮਾਂ ਦੇ ਸੇਵਾ ਜਲ ਜੀ, ਕਹਿੰਦੇ ਪੀ ਲੋ ਠੰਡਾ ਜਲ ਜੀ। ਕਹਿੰਦੇ ਪੀ ਲੋ ਠੰਡਾ ਜਲ ਜੀ, ਕਹਿੰਦੇ ਪੀ ਲੋ ਠੰਡਾ ਜਲ ਜੀ। ਜੈ ਮਾਤਾ ਦੀ ਬੋਲਦੇ ਜਿਹੜੇ, ਦਾਤੀ ਰਹਿੰਦੀ ਉਸ ਦੇ ਵੱਲ ਜੀ। ਦਾਤੀ ਰਹਿੰਦੀ ਉਸ ਦੇ ਵੱਲ ਜੀ, ਦਾਤੀ ਰਹਿੰਦੀ ਉਸ ਦੇ ਵੱਲ ਜੀ। ਮਾਂ ਦੇ ਸੇਵਕ ਹਾਕਾਂ ਮਾਰੇ, ਆ ਜਾਓ ਭਗਤੋ ਆ ਜਾਓ, ਲੰਗਰ ਛਕ ਕੇ ਜਾਣਾ ਜੀ, ਉਹ ਲੰਗਰ ਛਕ ਕੇ ਜਾਣਾ ਜੀ। ਲੰਗਰ ਛਕ ਕੇ ਜਾਣਾ ਜੀ, ਲੰਗਰ ਛਕ ਕੇ ਜਾਣਾ ਜੀ। ਉਹ ਲੰਗਰ ਛਕ ਕੇ ਜਾਣਾ ਜੀ, ਉਹ ਲੰਗਰ ਛਕ ਕੇ ਜਾਣਾ ਜੀ।
ਤੇ ਸਾਰੇ ਹੀ ਆਸੇ-ਪਾਸੇ ਜਿੰਨੇ ਵੀ ਪਿੰਡਾਂ ਦੇ ਜਿੰਨੇ ਵੀ ਸਹਿਯੋਗੀ ਮਾਂ ਦੇ ਭਗਤ ਹੈ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸਰਬੱਤ ਦੇ ਭਲੇ ਦੀ ਸਾਰੀ ਟੀਮ ਸਭ ਤੋਂ ਪਹਿਲਾਂ ਉਹ ਧੰਨਵਾਦੀ ਹੈ ਜੀ ਕਿ ਸਰਬੱਤ ਦੇ ਭਲੇ ਦੀ ਇੰਨੀ ਮਿਹਰਾਂ ਹੋਈਆਂ ਜੀ, ਇੰਨਾ ਨਾਮ ਰਿਹਾ ਜੀ ਕਿ ਸਾਰਿਆਂ ਦਾ ਸਹਿਯੋਗ ਸਰਬੱਤ ਦੇ ਭਲੇ ਦੀ ਟੀਮ ਨੂੰ ਬਹੁਤ ਜ਼ਿਆਦਾ ਮਿਲਿਆ। ਇਹਦੇ ਵਿੱਚ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਅੱਜ ਸਾਰਾ ਸਮਾਨ ਲੋਡ ਹੋ ਚੁੱਕਿਆ ਸਾਡਾ। ਉਸ ਮਹਾਰਾਣੀ ਦਾ ਨਾਮ ਲੈ ਕੇ, ਉਸ ਮਹਾਰਾਣੀ ਦੇ ਨਾਮ ਦੇ ਉੱਤੇ ਹੀ ਜੋਹਾਲ ਡੈਮ ਤੋਂ ਤਿੰਨ ਕਿਲੋਮੀਟਰ ਅੱਗੇ ਭਗਵਾਨ ਸ਼ਿਵ ਸ਼ੰਕਰ ਜੀ ਦਾ ਮੰਦਿਰ ਹੈ, ਜਿਹਦੇ ਅੱਗੇ ਲੰਗਰ ਲੱਗ ਰਿਹਾ ਜੀ। ਨੇੜੇ ਹੀ ਹਿੱਲ ਗਾਰਡਨ ਹੈ ਜੀ, ਬਹੁਤ ਹੀ ਸੁੰਦਰ ਪਹਾੜੀਆਂ, ਬੜਾ ਅੱਛਾ ਵਿਊ ਹੈ ਜੀ, ਪਾਰਕਿੰਗ ਹੈ ਜੀ, ਪੂਰਾ ਖੁੱਲਾ ਏਰੀਆ ਜੀ ਉੱਥੇ। ਇਸ ਕਰਕੇ ਸਾਰੇ ਹੀ ਜਿੰਨੇ ਵੀ ਮਾਂ ਦੇ ਭਗਤ ਹੈ, ਜਿੰਨੇ ਵੀ ਜਗਰਾਉਂ ਵਾਸੀ ਹੈ, ਜਿਹੜੇ ਵੀ ਚਿੰਤਪੁਰਨੀ ਮੱਥਾ ਟੇਕਣ ਜਾਣ, ਉਸ ਵੈਸ਼ਨੋ ਦੇਵੀ ਕਲੱਬ ਦਾ ਵੀ ਬਹੁਤ ਬਹੁਤ ਧੰਨਵਾਦ ਆ ਜੀ, ਜਿਹੜਾ ਇੰਨਾ ਵਿਸ਼ਾਲ ਜਾਗਰਣ ਦਿੰਦੇ ਆ ਜੀ ਜਗਰਾਉਂ ਨੂੰ। ਜਗਰਾਉਂ ਦੇ ਵਿੱਚ ਇਕੱਲਾ ਮਸ਼ਹੂਰ ਨਹੀਂ ਹੈ ਜੀ, ਇਹ ਸਾਰੇ ਪੰਜਾਬ ਲੈਵਲ ਦਾ ਜਾਗਰਣ ਹੁੰਦਾ। ਉੱਥੇ ਸਾਡੇ ਵਰਗਿਆਂ ਨੂੰ, ਇੰਨੇ ਛੋਟੇ ਬੰਦਿਆਂ ਨੂੰ ਉੱਥੇ ਲੰਗਰ ਲਵਾਉਣ ਦਾ ਸਾਨੂੰ ਮੌਕਾ ਮਿਲਿਆ। ਉਸ ਮਹਾਰਾਣੀ ਦਾ ਅਸੀਂ ਸ਼ੁਕਰੀਆ ਕਰਦੇ ਹਾਂ ਕਿ ਸਾਡੇ ਵਰਗਿਆਂ ਤੋਂ ਅਸੀਂ ਸੋਚ ਵੀ ਨਹੀਂ ਸਕਦੇ ਜੀ ਕਿ ਮਹਾਰਾਣੀ ਨੇ ਸਾਡੇ ਤੇ ਕਿਰਪਾ ਕੀਤੀ ਕਿ ਉਹਨਾਂ ਦੀ ਜਾਗਰਣ ਦੇ ਵਿੱਚ ਸਾਨੂੰ ਵੀ ਸੇਵਾ ਕਰਨ ਦਾ ਮੌਕਾ ਮਿਲਿਆ। ਇਹਦੇ ਵਿੱਚ ਜਿਹੜੇ ਸਾਨੂੰ ਉੱਥੇ ਜਗ੍ਹਾ ਦਿੱਤੀ ਤਿੰਨ ਕਿਲੋਮੀਟਰ ਅੱਗੇ ਸ਼ਿਵਜੀ ਦੇ ਮੰਦਿਰ ਦੇ ਮੂਹਰੇ, ਮਾਤਾ ਦੀ ਸਿਕਿਉਰਿਟੀ ਕਲੱਬ ਹੁਸ਼ਿਆਰਪੁਰ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ, ਕਿਉਂਕਿ ਉਹਨਾਂ ਨੇ ਸਾਨੂੰ ਖੁੱਲ੍ਹਾ ਸੱਦਾ ਦਿੱਤਾ ਜੀ। ਕਹਿੰਦੇ ਜਿਹੜੀ ਚੀਜ਼ ਦੀ ਜ਼ਰੂਰਤ ਆ ਪੂਰੀ ਤੁਹਾਨੂੰ ਇੱਥੇ ਪ੍ਰੋਵਾਈਡ ਹੋਊਗੀ। ਉੱਥੇ ਸਾਨੂੰ ਮੰਦਿਰ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਦਾ ਪਿਆ, ਕਿਉਂਕਿ ਉਹ ਕਹਿੰਦੇ ਤੁਸੀਂ ਜੋ ਚੀਜ਼ ਚਾਹੀਦੀ ਆ ਤੁਸੀਂ ਇੱਥੋਂ ਲੈ ਸਕਦੇ ਹੋ, ਸਾਨੂੰ ਹਰ ਚੀਜ਼ ਦਾ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਉਸ ਮਹਾਰਾਣੀ ਦਾ ਬਹੁਤ ਸ਼ੁਕਰੀਆ, ਸਾਨੂੰ ਇੰਨਾ ਸਹਿਯੋਗ ਮਿਲਿਆ ਕਿ ਜਿਸ ਕਿਸੇ ਨੇ ਵੀ ਇਸ ਲੰਗਰ ਦੇ ਵਿੱਚ ਥੋੜ੍ਹਾ ਜਿਹਾ ਵੀ ਸਹਿਯੋਗ ਦਿੱਤਾ, ਤੁਸੀਂ ਉੱਥੇ ਦੇਖੋਗੇ ਜੀ, ਲਾਈਵ ਦੇਖੋਗੇ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ ਕਿ ਕਿਹੜੇ ਕਿਹੜੇ ਬੰਦੇ ਨੇ ਇੱਥੇ ਸਹਿਯੋਗ ਦਿੱਤਾ। ਕਿਉਂ ਉਹ ਪਰਦੇ ਦੇ ਪਿੱਛੇ ਰਹਿਣ ਵਾਲੇ ਨਹੀਂ, ਉਹਨਾਂ ਲਈ ਇਹ ਸਰਬੱਤ ਦਾ ਭਲਾ ਜਿੰਨੀ ਵੀ ਟੀਮ ਹੈ, ਅਸੀਂ ਉਹਨਾਂ ਲਈ ਜਿੰਨਾ ਵੱਧ ਤੋਂ ਵੱਧ ਕਰ ਸਕਦੇ ਹਾਂ ਅਸੀਂ ਪੂਰਾ ਖੁੱਲ੍ਹ ਕੇ ਕੀਤਾ। ਜਿਨ੍ਹਾਂ ਨੇ ਤਿਲ ਫੁੱਲ ਇਸ ਭੰਡਾਰੇ ਲਈ ਕੀਤਾ, ਅਸੀਂ ਵੀ ਪੂਰਾ ਸੋਚ ਕੇ ਰੱਖਿਆ ਕਿ ਉਹਨਾਂ ਲਈ ਅਸੀਂ ਕੀ ਕਰ ਸਕਦੇ ਹਾਂ। ਦੇਖੋ ਉਹਨਾਂ ਨੇ ਤਾਂ ਆਪਣੇ ਵੱਲੋਂ ਇੱਕ ਚੀਜ਼ ਕਰਤੀ, ਇੰਨਾ ਮਾਣ ਤਾਨ ਕਰਤਾ ਕਿ ਉਹਨਾਂ ਨੇ ਆਪ ਸਾਨੂੰ ਬੁਲਾ ਬੁਲਾ ਕੇ ਸਰਬੱਤ ਦੇ ਭਲੇ ਦੀ ਟੀਮ ਨੂੰ ਸਹਿਯੋਗ ਪੂਰਾ ਦਿੱਤਾ ਜੀ ਲੰਗਰ ਲਈ। ਕਿਉਂਕਿ ਸਾਡਾ ਲੋਕਲ ਚੱਲਦਾ ਸਿਸਟਮ ਸਾਰਾ ਬੱਚਿਆਂ ਦੇ ਪ੍ਰਤੀ ਜੀ, ਬੱਚਿਆਂ ਦੇ ਪ੍ਰਤੀ ਸਾਰੀ ਸਪੋਰਟਸ ਜਿੰਨੀਆਂ ਵੀ ਗੇਮਾਂ ਹੋਣਗੀਆਂ, ਇਹ ਤੋਂ ਅਸੀਂ ਭੰਡਾਰੇ ਤੋਂ ਬਾਅਦ ਦੇਖੋਗੇ ਕਿ ਤਾਰਾਂ ਵਾਲੀ ਗਰਾਊਂਡ ਦੇ ਵਿੱਚ ਸਾਨੂੰ ਦੋ ਮਹੀਨੇ ਲਗਾਤਾਰ ਹੋ ਚੁੱਕੇ ਆ, ਬਹੁਤ ਹੀ ਵਧੀਆ ਸਹਿਯੋਗ ਮਿਲਿਆ ਜੀ ਸ਼ਹਿਰ ਵਾਸੀਆਂ ਦਾ। ਉੱਥੇ ਅਸੀਂ ਵੱਧ ਤੋਂ ਵੱਧ ਬੰਦਿਆਂ ਨੂੰ ਪ੍ਰੋਵਾਈਡ ਕਰਾ ਰਹੇ ਹਾਂ ਜੀ ਸੈਰ ਕਰਨ ਦਾ ਸਿਸਟਮ, ਮਿਊਜ਼ਿਕ ਸਿਸਟਮ ਦੇਤਾ, ਕ੍ਰਿਕਟ ਨੈੱਟ ਦਾ ਪ੍ਰੋਵੀਜ਼ਨ ਚੱਲਦਾ ਪਿਆ, ਬੈਡਮਿੰਟਨ ਨੈੱਟ ਹੋ ਗਿਆ ਜੀ, ਵਾਲੀਬਾਲ ਨੈੱਟ ਹੋ ਗਿਆ, ਗਰਾਊਂਡ ਦੀ ਸਾਰੀ ਸਫਾਈ ਹੋ ਗਈ। ਉੱਥੇ ਸਾਡਾ ਸਹਿਯੋਗ ਮਿਲਦਾ ਪਿਆ ਜੀ ਸਾਨੂੰ ਮਾਰਨਿੰਗ ਵਾਕ ਕਲੱਬ। ਦੇਖੋ ਬਹੁਤ ਵੱਡੀ ਗੱਲ ਹੈ ਕਿ ਮਾਰਨਿੰਗ ਵਾਕ ਕਲੱਬ ਤੋਂ ਬਿਨਾਂ ਇਹ ਸਰਬੱਤ ਦਾ ਭਲਾ ਖੜਾ ਹੋਣਾ ਬਹੁਤ ਮੁਸ਼ਕਿਲ ਸੀ। ਮਾਰਨਿੰਗ ਵਾਕ ਕਲੱਬ ਦਾ ਖਾਸ ਕਰਕੇ ਬਹੁਤ ਬਹੁਤ ਧੰਨਵਾਦੀ ਹਾਂ ਜੀ। ਇਸ ਲੰਗਰ ਦੇ ਵਿੱਚ ਵੀ ਪੂਰਾ ਸਹਿਯੋਗ ਹੈ ਜੀ ਉਹਨਾਂ ਦਾ ਤੇ ਗਰਾਊਂਡ ਦੇ ਵਿੱਚ ਵੀ ਜੀ। ਗਰਾਊਂਡ ਦੇ ਵਿੱਚ ਸਾਨੂੰ ਇਸ ਖੜਾ ਕਰਨ ਦਾ ਇੱਕ ਉਹੀ ਇੱਕ ਕਲੱਬ ਹੈ ਜੀ ਜਿਹੜਾ ਮਾਰਨਿੰਗ ਵਾਕ ਕਲੱਬ। ਅਸੀਂ ਉਹਨਾਂ ਦੇ ਬਹੁਤ ਬਹੁਤ ਰਿਣੀ ਆ ਜੀ। ਹਜੇ ਵੀ ਸਿਰਫ ਨਾਮ ਸਰਬੱਤ ਦੇ ਭਲੇ ਦਾ ਹੋ ਰਿਹਾ, ਇਹਦੇ ਪਿੱਛੇ ਜਿਹੜਾ ਪਰਦੇ ਦੇ ਪਿੱਛੇ ਰਹਿਣ ਵਾਲਾ ਕਲੱਬ ਹੈ ਉਹ ਹੈਗਾ ਮਾਰਨਿੰਗ ਵਾਕ ਕਲੱਬ।
ਵਿੱਚ ਲਾ ਕੇ ਰੱਖੀ।
ਇੱਕ ਦੂਜੇ ਨਾਲ ਟੀਮ, ਉਹ ਸਾਡੀ ਸੀਨੀਅਰ ਟੀਮ ਹੈ, ਇੱਥੇ ਅਸੀਂ ਯੰਗ ਨਾਲ ਲੱਗੇ ਹੋਏ ਆ ਜੀ। ਅਸੀਂ ਇੱਕ ਦੂਜੇ ਨਾਲ ਰਲ ਕੇ ਜ਼ਰੂਰ ਇਹ ਕੰਮ ਕਰਾਂਗੇ, ਹੋਰ ਵੀ ਬੱਚਿਆਂ ਲਈ ਜੋ ਵੀ ਅੱਗੇ ਕਰਾਂਗੇ। ਪੰਦਰਾਂ ਸਾਲ ਤੋਂ ਛੋਟੇ ਬੱਚਿਆਂ ਦਾ ਜੀ ਪੂਰਾ ਅਸੀਂ ਪ੍ਰੋਵੀਜ਼ਨ ਬਣਾਇਆ ਹੋਇਆ ਕਿ ਭੰਡਾਰੇ ਤੋਂ ਆ ਕੇ ਅਸੀਂ ਕੁਛ ਨਾ ਕੁਛ, ਉਸ ਮਹਾਰਾਣੀ ਦੀ ਦਇਆ ਚਾਹੀਦੀ ਹੈ, ਬਸ ਉਸ ਮਹਾਰਾਣੀ ਦੀ ਕਿਰਪਾ ਚਾਹੀਦੀ ਹੈ। ਇਹ ਸਵੇਰੇ ਵੀ ਤੁਸੀਂ ਮਾਰਨਿੰਗ ਗੱਡੀਆਂ ਚੱਲਣੀਆਂ ਜੀ ਕੱਲ੍ਹ, ਤੇ ਉਦੋਂ ਆਪਾਂ ਦੁਬਾਰਾ ਲਾਈਵ ਹੋਵਾਂਗੇ ਜੀ। ਜੈ ਮਾਤਾ ਦੀ।